ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਦੋਂ ਦਾ Aman Arora ਨੂੰ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਵੱਲੋਂ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ ਹੈ, ਲਗਾਤਾਰ ਵੱਡੇ ਐਲਾਨ, ਵੱਡੇ ਧਮਾਕੇ, ਵੱਡੇ ਫੇਰ ਬਦਲ ਕਰ ਰਹੇ ਨੇ Aman Arora. ਵੱਡਾ ਫੈਸਲਾ ਆ ਗਿਆ ਹੈ, ਵੱਡਾ ਐਲਾਨ ਹੋ ਗਿਆ ਹੈ। ਪੰਜਾਬ ਦੇ ਵਿੱਚ ਨਵੇਂ ਚੁਣੇ ਗਏ ਸਰਪੰਚ, ਪੰਚ ਅਤੇ ਨੰਬਰਦਾਰ, ਯਾਨੀ ਕਿ ਹੁਣ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸੁਖਾਲਾ ਕਰ ਦਿੱਤਾ ਜਾਵੇਗਾ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪੰਚਾਂ, ਸਰਪੰਚਾਂ ਅਤੇ ਨੰਬਰਦਾਰਾਂ ਦੇ ਲਈ ਵੱਡਾ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਹੈ। ਇੱਕ ਪਾਸੇ ਵਾਰ-ਵਾਰ ਡਿਲੇ ਕੀਤੀਆਂ ਗਈਆਂ ਪੰਚਾਇਤੀ ਚੋਣਾਂ, ਯਾਨੀ ਕਿ ਅੱਜ ਤੋਂ ਲਗਭਗ ਇੱਕ ਸਾਲ ਪਹਿਲਾਂ ਚੋਣਾਂ ਕਰਵਾ ਦੇਣੀਆਂ ਚਾਹੀਦੀਆਂ ਸੀ ਆਮ ਆਦਮੀ ਪਾਰਟੀ ਵੱਲੋਂ। ਦੂਸਰੇ ਪਾਸੇ ਵੱਡੇ ਐਲਾਨ ਕਰ ਦਿੱਤੇ ਗਏ ਨੇ, ਜਿਹੜੇ ਨਵੇਂ ਪਿੰਡਾਂ ਦੇ ਵਿੱਚ ਸਰਪੰਚ, ਪੰਚ ਜਾਂ ਨੰਬਰਦਾਰ ਬਣੇ ਨੇ ਜਾਂ ਜਿਹੜੇ ਪੁਰਾਣੇ ਨੰਬਰਦਾਰ ਨੇ, ਯਾਨੀ ਕਿ ਹੁਣ ਜਿਹੜੇ ਲੋਕ ਨੇ, ਪ੍ਰਸ਼ਾਸਨਿਕ ਸੁਧਾਰ ਮੰਤਰੀ Aman Arora ਨੇ ਅੱਜ ਇੱਕ ਅਹਿਮ ਪ੍ਰੋਜੈਕਟ ਦੀ ਸ਼ੁਰੂਆਤ ਕਰਦਿਆਂ ਕਿਹਾ ਕਿ ਹੁਣ ਪਿੰਡਾਂ ਦੇ ਵਿੱਚ ਸਰਪੰਚ, ਨੰਬਰਦਾਰ ਅਤੇ ਮਿਊਨਿਸਪਲ ਕੌਂਸਲਰ ਜਿਹੜੇ ਐਮਸੀ ਨੇ, ਵੱਖ-ਵੱਖ ਸਰਟੀਫਿਕੇਟਾਂ ਲਈ ਅਰਜ਼ੀਆਂ ਦੀ ਆਨਲਾਈਨ ਤਸਦੀਕ ਕਰਨਗੇ। ਯਾਨੀ ਕਿ ਹੁਣ ਜਿਹੜੇ ਸਰਪੰਚ ਨੇ ਉਹਨਾਂ ਨੂੰ ਵੀ ਆਨਲਾਈਨ ਹੋਣਾ ਪਵੇਗਾ, ਜਿਹੜੇ ਪੰਚ ਨੇ ਉਹਨਾਂ ਨੂੰ ਵੀ ਆਨਲਾਈਨ ਹੋਣਾ ਪਵੇਗਾ। ਯਾਨੀ ਕਿ ਉਹਨਾਂ ਨੇ ਕਿਸੇ ਦੇ ਡਾਕੂਮੈਂਟ, ਡਾਕੂਮੈਂਟ ਕਿਸ ਤਰ੍ਹਾਂ ਦੇ ਨੇ, ਜਿਸ ਤਰ੍ਹਾਂ ਸਰਟੀਫਿਕੇਟ ਪਿੰਡਾਂ ਦੇ ਲੋਕ ਬਣਾਉਣ ਜਾਂਦੇ ਨੇ, ਰਿਹਾਇਸ਼ੀ ਸਰਟੀਫਿਕੇਟ, ਐਸਸੀ, ਬੀਸੀ, ਓਬੀਸੀ, ਆਮਦਨ ਸਰਟੀਫਿਕੇਟ, ਈਡਬਲਯੂਐਸ ਸਰਟੀਫਿਕੇਟ, ਬੁਢਾਪਾ ਪੈਨਸ਼ਨ ਅਤੇ ਡੋਗਰਾ ਸਰਟੀਫਿਕੇਟ। ਹੁਣ ਜਦੋਂ ਇਹ ਅਰਜ਼ੀਆਂ ਆਨਲਾਈਨ ਹੋਣਗੀਆਂ ਤਾਂ ਪਿੰਡਾਂ ਦੇ ਲੋਕਾਂ ਨੂੰ, ਸ਼ਹਿਰਾਂ ਦੇ ਲੋਕਾਂ ਨੂੰ ਜਿਹੜੇ ਐਮਸੀ ਦੇ ਕੋਲ ਨਹੀਂ ਜਾਣਾ ਪਵੇਗਾ। ਪਿੰਡਾਂ ਦੇ ਲੋਕਾਂ ਨੂੰ ਨਾ ਤੇ ਸਰਪੰਚ ਕੋਲ, ਨਾ ਨੰਬਰਦਾਰ ਕੋਲ ਅਤੇ ਨਾ ਹੀ ਕਿਸੇ ਪੰਚ ਕੋਲ ਜਾਣਾ ਪਵੇਗਾ। ਜਿਵੇਂ ਹੀ ਆਨਲਾਈਨ ਫਾਰਮ ਫਿਲ ਕੀਤਾ ਜਾਵੇਗਾ, ਪੰਜਾਬ ਦੇ ਪਿੰਡਾਂ ਵੱਲੋਂ ਜਿਹੜੇ ਲੋਕ ਨੇ, ਜਿਹੜੇ ਸਰਟੀਫਿਕੇਟ ਜਾਣ ਲਈ ਅੱਗੇ ਪਹਿਲਾਂ ਗਾਹੇ ਬਗਾਹੇ ਜਾਂਦੇ ਸੀ ਦਫ਼ਤਰਾਂ ਦੇ ਵਿੱਚ, ਉਹਨਾਂ ਨੂੰ ਦਫ਼ਤਰ ਜਾਣ ਦੀ ਵੀ ਲੋੜ ਨਹੀਂ ਪਵੇਗੀ। ਅਜਿਹੇ ਸੌਫਟਵੇਅਰ ਦਾ ਜਿਹੜਾ ਹੈ ਆਰੰਭ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ।
ਕਿ ਘਰ ਬੈਠੇ ਹੀ ਸਾਰੀਆਂ ਸਹੂਲਤਾਂ ਪੰਜਾਬ ਦੇ ਲੋਕਾਂ ਨੂੰ ਮਿਲਣਗੀਆਂ ਅਤੇ ਸਾਰੀ ਇਨਫੋਰਮੇਸ਼ਨ WhatsApp app ਦੇ ਰਾਹੀਂ ਮੁਹੱਈਆ ਕਰਵਾਈ ਜਾਵੇਗੀ। ਜਿਨ੍ਹਾਂ ਨੇ OBC, BC, SC, ਆਮਦਨ ਸਰਟੀਫਿਕੇਟ, ਰਿਹਾਇਸ਼ੀ ਸਰਟੀਫਿਕੇਟ ਜਾਂ ਹੋਰ ਕੋਈ ਸਰਟੀਫਿਕੇਟ ਬਣਾਉਣਾ ਹੈ, ਜਨਮ ਸਰਟੀਫਿਕੇਟ ਵੀ, ਯਾਨੀ ਕਿ ਸਾਰੀਆਂ ਸੇਵਾਵਾਂ ਹੁਣ ਮੋਬਾਈਲ ਤੋਂ ਮੁਹੱਈਆ ਕਰਵਾਈਆਂ ਜਾਣਗੀਆਂ। ਪਿੰਡਾਂ ਦੇ ਲੋਕਾਂ ਨੂੰ ਸਰਪੰਚਾਂ, ਪੰਚਾਂ, ਨੰਬਰਦਾਰਾਂ ਕੋਲ, ਉਧਰ ਸ਼ਹਿਰਾਂ ਦੇ ਕੋਲ ਨਗਰ ਕੌਂਸਲਾਂ ਯਾਨੀ ਕਿ ਐਮਸੀ ਦੇ ਕੋਲ ਮੋਹਰ ਜਾਂ ਤਸਦੀਕ ਕਰਵਾਉਣ ਦੀ ਲੋੜ ਨਹੀਂ ਪਵੇਗੀ। ਇਹ ਵੱਡਾ ਉਪਰਾਲਾ ਨਵੇਂ ਪ੍ਰਧਾਨ ਆਮ ਆਦਮੀ ਪਾਰਟੀ ਦੇ Aman Arora ਵੱਲੋਂ ਅੱਜ ਲੈ ਲਿਆ ਗਿਆ ਹੈ। ਅੱਜ ਪਹਿਲ ਦੇ ਆਧਾਰ ਤੇ ਇਹ ਕੰਮ ਜਿਹੜੇ ਨੇ ਸ਼ੁਰੂ ਕੀਤੇ ਜਾਣਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਚਾਂ, ਸਰਪੰਚਾਂ ਅਤੇ ਐਮਸੀ ਦੇ ਲਈ ਬਹੁਤ ਵੱਡਾ ਅਤੇ ਇਤਿਹਾਸਕ ਫੈਸਲਾ ਲਿਆ ਹੈ। ਧੰਨਵਾਦ।